ਭਾਈ ਜਗਤਾਰ ਸਿੰਘ ਹਵਾਰਾ ਆਉਣਗੇ ਜੇਲ੍ਹ ਚੋਂ ਬਾਹਰ, ਕਿਉਂਕਿ ਹੁਣ ਪਿੰਡਾਂ ਦੀਆਂ ਪੰਚਾਇਤਾਂ ਨੇ ਪਾ ਦਿੱਤੇ ਮਤੇ। ਤਾਂ ਜ਼ਿਕਰਯੋਗ ਹੈ ਕਿ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਲੈ ਕੇ ਪਹਿਲਾਂ ਵੀ ਅਰਜ਼ੀਆਂ ਲਗਾਈਆਂ ਗਈਆਂ ਸੀ, ਪਰ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਗਈ। ਤਾਂ ਹੁਣ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਸੰਬੰਧੀ 66 ਪਿੰਡਾਂ ਦੇ ਵਿੱਚ ਮਤੇ ਪਾਏ ਗਏ ਨੇ। 66 ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾ ਦਿੱਤੇ ਗਏ ਨੇ ਕਿ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਵੇ, ਸੁਰੱਖਿਆ ਦੀ ਅਸੀਂ ਗਰੰਟੀ ਲੈਂਦੇ ਹਾਂ, ਕਿਉਂਕਿ ਇਹ ਕਿਹਾ ਜਾ ਰਿਹਾ ਸੀ ਕਿ ਜੇਕਰ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇ ਦਿੱਤੀ ਗਈ ਤਾਂ ਫਿਰ ਸੁਰੱਖਿਆ ਦੇ ਲਿਹਾਜ਼ਾਂ ਦੇ ਨਾਲ ਇਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਤਾਂ ਪਰ ਮਨਿੰਦਰ ਬਿੱਟੂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸੁਰੱਖਿਆ ਦੇ ਮੱਦੇਨਜ਼ਰ ਕੀ ਪੰਜਾਬ ਦੇ ਵਿੱਚ ਖਤਰਾ ਹੋ ਸਕਦਾ ਜੇਕਰ ਜਗਤਾਰ ਸਿੰਘ ਹਵਾਰਾ ਨੂੰ ਜਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਂਦਾ। ਤਾਂ ਪਰ ਹੁਣ 66 ਪਿੰਡ, ਜਿਨ੍ਹਾਂ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ 40 ਪਿੰਡ, ਖੰਨਾ ਦੇ 15 ਪਿੰਡ ਤੇ ਲੁਧਿਆਣਾ ਦੇ 11 ਪਿੰਡ, ਤਾਂ ਇਹ ਤਿੰਨ ਜ਼ਿਲ੍ਹਿਆਂ ਦੇ ਕੁੱਲ ਮਿਲਾ ਕੇ 66 ਪਿੰਡਾਂ ਦੇ ਵੱਲੋਂ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਲੈ ਕੇ ਮਤੇ ਪਾ ਦਿੱਤੇ ਗਏ ਨੇ ਤੇ ਦਿੱਲੀ ਦੀ ਸੀਐਮ ਰੇਖਾ ਗੁਪਤਾ ਨੂੰ ਇਸ ਬਾਬਤ ਚਿੱਠੀ ਭੇਜ ਦਿੱਤੀ ਆ ਕਿ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਆ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸ਼ਾਂਤੀ ਭੰਗ ਨਹੀਂ ਹੋਵੇਗੀ, ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਕੰਮ ਨਹੀਂ ਹੋਵੇਗਾ। ਜਗਤਾਰ ਸਿੰਘ ਹਵਾਰਾ ਦੀ ਪੈਰੋਲ ਤੋਂ ਬਾਅਦ ਉਹ ਜਦੋਂ ਜੇਲ੍ਹ ਚੋਂ ਬਾਹਰ ਆ ਜਾਣਗੇ ਤਾਂ ਕੋਈ ਵੀ ਅਜਿਹਾ ਕੰਮ ਨਹੀਂ ਹੋਵੇਗਾ ਜਿਸ ਦੇ ਨਾਲ ਕਿਸੇ ਨੂੰ ਖਤਰਾ ਹੋਵੇ, ਕਿਸੇ ਦੀ ਜਾਨ ਨੂੰ ਖਤਰਾ ਹੋਵੇ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਤਾਂ ਜਗਤਾਰ ਸਿੰਘ ਹਵਾਰਾ ਦੇ ਲਈ ਹੁਣ 66 ਪਿੰਡ ਜਿਹੜੇ ਨੇ, ਇੱਕ ਤਾਂ ਜਗਤਾਰ ਸਿੰਘ ਹਵਾਰਾ ਦਾ ਖੁਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹਵਾਰਾ ਪਿੰਡ ਆ, ਤਾਂ ਉਹਨਾਂ ਉਸ ਪਿੰਡ ਦੇ ਵੱਲੋਂ ਤੇ 65 ਹੋਰ ਪਿੰਡ, ਕੁੱਲ ਮਿਲਾ ਕੇ 66 ਪਿੰਡ ਨੇ ਜਿਹੜੇ ਉਹਨਾਂ ਦੇ ਵੱਲੋਂ ਮਤੇ ਪਾ ਦਿੱਤੇ ਗਏ ਨੇ, ਕਿਉਂਕਿ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ ਤਾਂ ਪੈਰੋਲ ਵੀ ਬੜੀ ਮੁਸ਼ਕਿਲ ਦੇ ਨਾਲ ਮਿਲਦੀ ਆ। ਇੱਕ ਦਿਨ ਦੇ ਲਈ ਪੈਰੋਲ ਮਿਲਦੀ ਆ, ਜਦੋਂ ਕੋਈ ਘਰ ਦੇ ਵਿੱਚ ਕੋਈ ਕਿਸੇ ਦਾ ਇੰਤਕਾਲ ਹੋ ਜਾਂਦਾ ਆ ਤਾਂ ਉਸ ਵੇਲੇ ਪੈਰੋਲ ਬੜੀ ਮੁਸ਼ਕਿਲ ਦੇ ਨਾਲ ਮਿਲਦੀ ਆ। ਪਰ ਦੂਜੇ ਪਾਸੇ ਸਵਾਲ ਇਹ ਵੀ ਖੜੇ ਹੁੰਦੇ ਨੇ ਕਿ ਡੇਰਾ ਮੁਖੀ ਰਾਮ ਰਹੀਮ ਉਹ ਹਰ ਵਾਰ ਪੈਰੋਲ ਲੈ ਲੈਂਦਾ, ਸਾਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਪੈਰੋਲ ਦੇ ਉੱਤੇ ਆ ਜਾਂਦਾ, ਤਾਂ ਓਨਾ ਚਿਰ ਤਾਂ ਜੇਲ੍ਹ ਦੇ ਅੰਦਰ ਨਹੀਂ ਰਹਿੰਦਾ ਜਿੰਨਾ ਚਿਰ ਜੇਲ੍ਹ ਚੋਂ ਬਾਹਰ ਰਹਿੰਦਾ। ਬਾਹਰ ਆ ਕੇ ਸਤਸੰਗ ਕਰਦਾ, ਕਦੇ ਸ਼ਾਹ ਸਤਨਾਮ ਦਾ ਜਨਮ ਦਿਨ ਹੁੰਦਾ ਇੱਕ ਦਿਨ ਦਾ, ਤਾਂ ਉਸ ਦੀ ਗੱਲ ਕਰਕੇ ਪੈਰੋਲ ਲੈ ਲੈਂਦਾ 40 ਦਿਨ ਦੀ, ਕਦੇ ਕੋਈ ਹੋਰ ਗੱਲ ਕਰਕੇ ਪੈਰੋਲ ਲੈ ਲੈਂਦਾ, ਕਦੇ ਫਰਲੋ ਲੈ ਲੈਂਦਾ। ਪਰ ਅਜਿਹਾ ਵਿਤਕਰਾ ਬੰਦੀ ਸਿੰਘਾਂ ਦੇ ਨਾਲ ਕਿਉਂ ਕੀਤਾ ਜਾ ਰਿਹਾ? ਹਾਲਾਂਕਿ ਬੰਦੀ ਸਿੰਘ ਤਾਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਪੈਰੋਲ ਤਾਂ ਹਰ ਇੱਕ ਕੈਦੀ ਦਾ ਅਧਿਕਾਰ ਹੁੰਦਾ, ਹਰ ਇੱਕ ਕੈਦੀ ਦਾ ਹੱਕ ਹੁੰਦਾ, ਤਾਂ ਉਹਨਾਂ ਨੂੰ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ, ਹਾਲਾਂਕਿ ਉਹਨਾਂ ਨੂੰ ਤਾਂ ਰਿਹਾ ਕਰਨਾ ਚਾਹੀਦਾ। ਇੱਕ ਪਾਸੇ ਭਾਈ ਜਗਤਾਰ ਸਿੰਘ ਹਵਾਰਾ ਦੀ ਹੁਣ ਪੈਰੋਲ ਨੂੰ ਲੈ ਕੇ ਇਹ ਮੰਗ ਉੱਠੀ ਆ, ਮੰਗ ਹੋਰ ਤੇਜ਼ ਹੋ ਗਈ ਹੈ, ਪਰ ਦੂਜੇ ਪਾਸੇ ਭਾਈ ਬਲਵੰਤ ਸਿੰਘ ਰਾਜੋਆਣਾ, ਜੋ ਕਿ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੀ ਫਾਂਸੀ ਨੂੰ ਲੈ ਕੇ, ਫਾਂਸੀ ਦੀ ਸਜ਼ਾ ਨੂੰ ਲੈ ਕੇ ਵੀ ਸ਼ਸ਼ੋਪੰਜ ਬਣਿਆ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਤੇਜ਼ ਹੋਈਆਂ ਸੀ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਐਸਜੀਪੀਸੀ ਪ੍ਰਧਾਨ ਜਿਹੜੇ ਨੇ ਉਹ ਪਹੁੰਚੇ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ। ਬੀਤੇ ਦਿਨਾਂ ਦੇ ਵਿੱਚ ਉਹਨਾਂ ਦਾ ਮੈਡੀਕਲ ਵੀ ਕਰਵਾਇਆ ਗਿਆ, ਦੰਦਾਂ ਦੀ ਕੋਈ ਸਮੱਸਿਆ ਸੀ, ਪਟਿਆਲਾ ਦੇ ਡੈਂਟਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ ਸੀ, ਤਾਂ ਉਸ ਤੋਂ ਕਾਫੀ ਜ਼ਿਆਦਾ ਚਰਚਾਵਾਂ ਤੇਜ਼ ਹੋ ਗਈਆਂ ਸੀ। ਪਰ ਹੁਣ ਸਿਆਸਤ ਉਦੋਂ ਜ਼ਿਆਦਾ ਗਰਮਾਉਂਦੀ ਆ ਇਸ ਮੁੱਦੇ ਦੇ ਉੱਤੇ ਜਦੋਂ ਕੋਈ ਇਲੈਕਸ਼ਨਾਂ ਹੁੰਦੀਆਂ ਨੇ, ਕਿਉਂਕਿ ਤਰਨਤਾਰਨ ਜਿਮਨੀ ਚੋਣ ਆ, ਉਦੋਂ ਵੀ ਇਹ ਮੁੱਦਾ ਚੱਕਿਆ ਜਾਂਦਾ ਬੰਦੀ ਸਿੰਘਾਂ ਦਾ। 2022 ਦੀਆਂ ਇਲੈਕਸ਼ਨਾਂ ਸੀ ਵਿਧਾਨ ਸਭਾ ਦੀਆਂ, ਉਦੋਂ ਵੀ ਇਹ ਮੁੱਦਾ ਬੜਾ ਉੱਠਿਆ ਸੀ, ਪਰ ਬਾਅਦ ਦੇ ਵਿੱਚ ਫਿਰ ਸਿਆਸਤਦਾਨ ਇਸ ਨੂੰ ਠੰਡੇ ਬਸਤੇ ਕਿਉਂ ਪਾ ਦਿੰਦੇ ਨੇ? ਤਾਂ ਖੈਰ ਹੁਣ ਪਿੰਡ ਦੇ ਲੋਕਾਂ ਵੱਲੋਂ ਆਪਣੇ ਆਧਾਰ ਦੇ ਉੱਤੇ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਨੂੰ ਲੈ ਕੇ ਮਤੇ ਪਾ ਦਿੱਤੇ ਨੇ। 66 ਪਿੰਡ ਜਿਹੜੇ ਸਪੋਰਟ ਦੇ ਵਿੱਚ ਆ ਗਏ, ਹੱਕ ਦੇ ਵਿੱਚ ਆ ਗਏ। ਤਾਂ ਕੀ ਹੁਣ ਭਾਈ ਜਗਤਾਰ ਸਿੰਘ ਹਵਾਰਾ ਜੇਲ੍ਹ ਚੋਂ ਬਾਹਰ ਆਉਣਗੇ, ਪੈਰੋਲ ਦਿੱਤੀ ਜਾਂਦੀ ਆ, ਕਿੰਨੇ ਦਿਨਾਂ ਦੀ ਦਿੱਤੀ ਜਾਂਦੀ ਆ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਜਿਸ ਤਰੀਕੇ ਦੇ ਨਾਲ ਹੁਣ ਮੰਗ ਤੇਜ਼ ਹੋ ਚੁੱਕੀ ਹੈ, ਤਾਂ ਲੱਗਦਾ ਹੈ ਕੋਈ ਜਲਦੀ ਹੀ ਵੱਡੀ ਕੋਈ